ਸਤਿ ਸ਼੍ਰੀ ਅਕਾਲ, ਮੈਂ ਹਾਂ ਪਰਮਜੀਤ ਕੌਰ ਸੈਣੀ ਤੇ ਤੁਸੀਂ ਜੁੜ ਚੁੱਕੇ ਹੋ ABP Sanjha ਦੇ ਡਿਜੀਟਲ ਪਲੇਟਫਾਰਮ ਦੇ ਨਾਲ। ਅੱਜ Punjab ਤੇ punjabi ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਮਨਾ ਰਹੇ ਨੇ। ਅੱਜ punjabi vote ਕਰ ਰਹੇ ਨੇ। ਦੱਸ ਦਈਏ ਕਿ Punjab ਸਮੇਤ ਅੱਜ ਦੇਸ਼ ਦੇ ਅੱਠ ਸੂਬਿਆਂ ਦੇ ਵਿੱਚ ਸਤਵੰਜਾ loksabha ਸੀਟਾਂ ਤੇ VOTING ਹੋ ਰਹੀ ਹੈ, ਜਿਨ੍ਹਾਂ ਦੇ ਵਿੱਚ ਤੇਰਾਂ ਸੀਟਾਂ Punjab ਦੀਆਂ ਵੀ ਸ਼ਾਮਲ ਨੇ। ਮੁਕਾਬਲੇ ਦੀ ਜੇਕਰ ਗੱਲ ਕਰੀਏ ਤਾਂ Punjab ਦੇ ਵਿੱਚ ਮੁਕਾਬਲਾ ਚੌਤਰਫਾ ਹੈ। ਇੱਕ ਪਾਸੇ ਸੱਤਾਧਾਰੀ ਆਮ ਆਦਮੀ ਪਾਰਟੀ ਹੈ, ਜੋ ਕਿ ਆਪਣੀ ਦੋ ਸਾਲ ਦੀ ਪਰਫਾਰਮੈਂਸ ਨੂੰ ਵਿਖਾ ਕੇ ਲੋਕਾਂ ਦੇ ਕੋਲੋਂ vote ਦੀ ਅਪੀਲ ਕਰ ਰਹੀ ਹੈ। ਉੱਥੇ ਜੇਕਰ ਗੱਲ ਕਰੀਏ congress ਦੀ ਤਾਂ ਇਸ ਸਮੇਂ ਮੁੱਖ ਵਿਰੋਧੀ ਧਿਰ ਹੈ। Punjab ਦੇ ਵਿੱਚ congress ਮੁੜ ਤੋਂ ਆਪਣੀ ਸਾਖ ਬਚਾਉਣ ਦੇ ਲਈ ਤੇ ਪੈਰ ਜਮਾਉਣ ਦੀ ਕੋਸ਼ਿਸ਼ ਕਰਦੀ ਨਜ਼ਰ ਆ ਰਹੀ ਹੈ। congress ਦੇ ਵੱਲੋਂ ਆਪਣੇ ਸਿਆਸੀ ਧੁਰੰਦਰ ਚੋਣ ਮੈਦਾਨ ਵਿੱਚ ਉਤਾਰੇ ਗਏ ਨੇ, ਜਿਨ੍ਹਾਂ ਦੇ ਵਿੱਚ ਪ੍ਰਧਾਨ raja warring ਵੀ ਨੇ। ਸੋ ਜੋ ਪੂਰਾ ਵੱਕਾਰ ਦਾ ਸਵਾਲ ਬਣਿਆ ਹੋਇਆ ਹੈ congress ਦੇ ਲਈ। ਉੱਥੇ ਜੇਕਰ ਗੱਲ ਕਰੀਏ bjp ਦੀ ਤਾਂ bjp ਇਸ ਵਾਰ ਆਪਣੀ ਭਾਈਵਾਲ ਪਾਰਟੀ ਯਾਨੀ ਕਿ shiromani akali dal ਤੋਂ ਵੱਖਰੀ ਹੋ ਕੇ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਇਕੱਲੀ ਨਿੱਤਰੀ ਹੈ। ਤੇਰਾਂ ਦੀਆਂ ਤੇਰਾਂ loksabha ਸੀਟਾਂ ਦੇ ਉੱਪਰ ਜੋ bjp ਦੇ ਵੱਲੋਂ ਆਪਣੇ ਉਮੀਦਵਾਰ ਉਤਾਰੇ ਗਏ ਨੇ। ਜੇਕਰ ਗੱਲ ਕਰੀਏ ਚੌਥੀ ਧਿਰ ਦੀ ਤਾਂ ਉਹ ਹੈ shiromani akali dal, ਖੇਤਰੀ ਪਾਰਟੀ ਹੈ, ਲੇਕਿਨ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਰਾਰੀ ਹਾਰ ਮਿਲਣ ਤੋਂ ਬਾਅਦ ਸੱਤਾ ਤੋਂ ਬਾਹਰ ਹੋਈ shiromani akali dal ਅੱਜ ਹਾਸ਼ੀਏ ਤੇ ਹੈ। ਸੋ ਇਹ ਚੋਣਾਂ shiromani akali dal ਦੇ ਲਈ ਵੀ ਵੱਕਾਰ ਦਾ ਸਵਾਲ ਹੈ। ਮੁੜ ਤੋਂ ਆਪਣੇ ਆਪ ਨੂੰ ਸਾਬਤ ਕਰਨਾ shiromani akali dal ਦੇ ਲਈ ਵੱਡੀ ਚੁਣੌਤੀ ਸਾਬਤ ਹੋਵੇਗਾ। ਸੋ ਇਹ ਚੋਣਾਂ ਦੇ ਸੰਬੰਧੀ ਹਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ABP Sanjha ਦੇ ਨਾਲ। ਅੱਜ ਅਸੀਂ ਤੁਹਾਨੂੰ ਇਹਨਾਂ ਚੋਣਾਂ ਸੰਬੰਧੀ ਪਲ-ਪਲ ਦੀ ਅਪਡੇਟ ਦਿੰਦੇ ਰਵਾਂਗੇ। ਉਸ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਜਾਣਕਾਰੀਆਂ, ਕੁਝ ਅੰਕੜੇ ਸਾਂਝੇ ਕਰ ਲੈਂਦੇ ਹਾਂ। ਇਹਨਾਂ ਅੰਕੜਿਆਂ ਦੇ ਵਿੱਚ ਹੈ ਕਿ ਅੱਜ Punjab ਦੇ ਦੋ ਕਰੋੜ ਚੌਦਾਂ ਲੱਖ ਇਕਾਹਠ ਹਜ਼ਾਰ ਸੱਤ ਸੌ ਇਕਤਾਲੀ ਵੋਟਰ ਨੇ, ਜੋ ਕਿ ਤਿੰਨ ਸੌ ਅਠਾਈ ਉਮੀਦਵਾਰਾਂ ਦੇ ਭਵਿੱਖ ਦਾ ਫੈਸਲਾ ਲੈਣਗੇ। ਯਾਨੀ ਕਿ Punjab ਦੀਆਂ ਤੇਰਾਂ loksabha ਸੀਟਾਂ ਦੇ ਉੱਪਰ ਤਿੰਨ ਸੌ ਅਠਾਈ ਉਮੀਦਵਾਰ ਨੇ ਜੋ ਇਸ ਸਮੇਂ ਚੋਣ ਮੈਦਾਨ ਦੇ ਵਿੱਚ ਨੇ। ਸੋ ਹੁਣ ਲੋਕਾਂ ਨੇ ਫੈਸਲਾ ਲੈਣਾ ਹੈ ਕਿ ਉਹ ਆਪਣਾ ਐਮਪੀ ਕਿਸ ਨੂੰ ਬਣਾਉਂਦੇ ਨੇ। ਸੋ ਇਹਨਾਂ ਅੰਕੜਿਆਂ ਦੇ ਉੱਪਰ ਹੋਰ ਵੀ ਗਹਿਰਾਈ ਦੇ ਨਾਲ ਨਜ਼ਰ ਪਾਉਂਦੇ ਹਾਂ। ਉਸ ਤੋਂ ਪਹਿਲਾਂ ਪੰਛੀ ਝਾਤ ਮਾਰਦੇ ਹਾਂ ਉਮੀਦਵਾਰਾਂ ਦੇ ਉੱਪਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ loksabha ਸੀਟ ਅੰਮ੍ਰਿਤਸਰ ਦੀ, ਜਿੱਥੋਂ ਕਿ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਆਪਣੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਦਾਅ ਖੇਡਿਆ। ਉੱਥੇ ਹੀ congress ਦੇ ਵੱਲੋਂ ਮੌਜੂਦਾ ਸੰਸਦ ਮੈਂਬਰ ਤੇ ਮੁੜ ਤੋਂ ਦਾਅ ਖੇਡਿਆ ਗਿਆ ਹੈ, ਯਾਨੀ ਕਿ ਗੁਰਜੀਤ ਸਿੰਘ ਔਜਲਾ ਨੂੰ ਮੁੜ ਤੋਂ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। shiromani akali dal ਨੇ ਅਨਿਲ ਜੋਸ਼ੀ ਤੇ ਭਾਜਪਾ ਨੇ ਤਰਨਜੀਤ ਸਿੰਘ ਸੰਧੂ ਨੂੰ ਚੋਣ ਮੈਦਾਨ 'ਚ ਉਤਾਰਿਆ। ਸੋ ਤੁਹਾਨੂੰ ਦੱਸ ਦਈਏ ਕਿ ਇਹਨਾਂ ਚਾਰ ਉਮੀਦਵਾਰਾਂ ਦੇ ਸਹਿਤ ਅੰਮ੍ਰਿਤਸਰ ਦੇ ਵਿੱਚ ਕੁੱਲ ਤੀਹ ਉਮੀਦਵਾਰ ਨੇ ਜੋ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਸੋ ਲੋਕਾਂ ਨੇ ਫੈਸਲਾ ਲੈਣਾ ਹੈ। ਉੱਥੇ ਹੀ ਅਗਲੀ ਸੀਟ ਦੀ ਗੱਲ ਕਰਦੇ ਹਾਂ, ਅਨੰਦਪੁਰ ਸਾਹਿਬ ਸੀਟ ਦੀ। ਅਨੰਦਪੁਰ ਸਾਹਿਬ ਸੀਟ ਪੰਥਕ ਸੀਟ ਕਹਿਲਾਂਦੀ ਹੈ। ਇਸ ਸੀਟ ਤੋਂ ਜੋ ਸੱਤਾਧਿਰ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਆਪਣੇ ਬੁਲਾਰੇ ਮਲਵੰਦਰ ਸਿੰਘ ਕੰਗ ਨੂੰ ਚੋਣ ਮੈਦਾਨ 'ਚ ਉਤਾਰਿਆ। ਉੱਥੇ ਹੀ congress ਦੇ ਵੱਲੋਂ ਆਪਣੇ ਦਿੱਗਜ ਲੀਡਰ ਵਿਜੇਂਦਰ ਸਿੰਗਲਾ ਦੇ ਉੱਪਰ ਦਾਅ ਖੇਡਿਆ ਗਿਆ। shiromani akali dal ਦੇ ਵੱਲੋਂ ਪ੍ਰੇਮ ਸਿੰਘ ਚੰਦੂ ਮਾਜਰਾ ਤੇ bjp ਦੇ ਵੱਲੋਂ ਡਾਕਟਰ ਸੁਭਾਸ਼ ਸ਼ਰਮਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਦੱਸ ਦਈਏ ਕਿ ਇਹਨਾਂ ਉਮੀਦਵਾਰਾਂ ਦੇ ਸਹਿਤ ਕੁੱਲ ਅਠਾਈ ਉਮੀਦਵਾਰ ਨੇ, ਜਿਨ੍ਹਾਂ ਦੇ ਵਿੱਚ ਆਜ਼ਾਦ ਵੀ ਨੇ, ਯਾਨੀ ਕਿ ਕੁੱਲ ਅਠਾਈ ਉਮੀਦਵਾਰ ਨੇ ਜੋ ਕਿ ਚੋਣ ਮੈਦਾਨ ਦੇ ਵਿੱਚ ਨੇ ਇਸ ਸੀਟ ਤੋਂ। ਉੱਥੇ ਹੀ ਗੱਲ ਕਰਦੇ ਹਾਂ ਬਠਿੰਡਾ ਦੀ। ਬਠਿੰਡਾ ਜਿੱਥੇ ਕਿ ਆਮ ਆਦਮੀ ਪਾਰਟੀ ਨੇ ਆਪਣੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਦਾਅ ਖੇਡਿਆ। shiromani akali dal ਨੇ ਮੌਜੂਦਾ ਸੰਸਦ ਮੈਂਬਰ ਹਰਸਿਮਰਤ ਕੌਰ badal ਨੂੰ ਹੀ ਮੁੜ ਤੋਂ ਚੋਣ ਮੈਦਾਨ 'ਚ ਉਤਾਰਿਆ ਹੋਇਆ। ਉੱਥੇ ਹੀ congress ਦੇ ਵੱਲੋਂ ਜੀਤ ਮੋਹਿੰਦਰ ਸਿੰਘ ਸਿੱਧੂ ਤੇ ਭਾਜਪਾ ਦੇ ਵੱਲੋਂ ਪਰਮਪਾਲ ਕੌਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਇਹਨਾਂ ਸਿਆਸੀ ਲੀਡਰਾਂ ਦੇ ਸਹਿਤ ਕੁੱਲ ਅਠਾਰਾਂ ਉਮੀਦਵਾਰ ਬਠਿੰਡਾ ਦੇ ਚੋਣ ਪਿੜ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਹੀ ਗੱਲ ਕਰ ਲੈਂਦੇ ਹਾਂ faridkot ਦੀ। faridkot ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ, ਭਾਜਪਾ ਦੇ ਵੱਲੋਂ hans raj hans, congress ਦੇ ਵੱਲੋਂ ਬੀਬੀ ਅਮਰਜੀਤ ਕੌਰ ਸਾਹੋਕੇ ਤੇ shiromani akali dal ਦੇ ਵੱਲੋਂ ਰਾਜਵਿੰਦਰ ਸਿੰਘ ਚੋਣ ਮੈਦਾਨ ਦੇ ਵਿੱਚ ਨੇ। ਸੋ ਇਹਨਾਂ ਉਮੀਦਵਾਰਾਂ ਦੇ ਸਹਿਤ ਕੁੱਲ ਅਠਾਈ ਜੋ ਉਮੀਦਵਾਰ ਨੇ ਜੋ ਕਿ faridkot ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਅਗਲੀ ਸੀਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਦੀ ਸੀਟ, ਜਿੱਥੋਂ ਕਿ ਗੁਰਪ੍ਰੀਤ ਸਿੰਘ ਜੀਪੀ ਨੂੰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ ਵਿੱਚ ਉਤਾਰਿਆ ਹੈ। congress ਦੇ ਵੱਲੋਂ ਮੌਜੂਦਾ ਐਮਪੀ ਅਮਰ ਸਿੰਘ ਤੇ ਦਾਅ ਖੇਡਿਆ ਗਿਆ ਹੈ। shiromani akali dal ਨੇ ਬਿਕਰਮਜੀਤ ਸਿੰਘ ਖਾਲਸਾ, ਭਾਜਪਾ ਨੇ ਗੇਜਾ ਰਾਮ ਬਾਲਮੀਕੀ ਤੇ ਦਾਅ ਖੇਡਿਆ। ਇਹਨਾਂ ਸਿਆਸੀ ਉਮੀਦਵਾਰਾਂ ਦੇ ਸਹਿਤ ਫਤਿਹਗੜ੍ਹ ਸਾਹਿਬ ਦੇ ਵਿੱਚ ਕੁੱਲ ਚੌਦਾਂ ਉਮੀਦਵਾਰ ਨੇ ਜੋ ਕਿ ਚੋਣ ਮੈਦਾਨ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਹੀ ਅਗਲੀ ਸੀਟ ਦੀ ਗੱਲ ਕਰਦੇ ਹਾਂ ਫਿਰੋਜ਼ਪੁਰ ਦੀ, ਜਿੱਥੋਂ ਕਿ ਆਮ ਆਦਮੀ ਪਾਰਟੀ ਨੇ ਜਗਦੀਪ ਸਿੰਘ ਕਾਕਾ ਬਰਾੜ, congress ਨੇ ਸ਼ੇਰ ਸਿੰਘ ਘੁਬਾਇਆ, shiromani akali dal ਨੇ ਨਰਦੇਵ ਸਿੰਘ ਬੋਬੀਮਾਨ ਤੇ ਭਾਜਪਾ ਨੇ ਰਾਣਾ ਗੁਰਮੀਤ ਸੋਢੀ ਨੂੰ ਚੋਣ ਮੈਦਾਨ 'ਚ ਉਤਾਰਿਆ। ਇੱਥੇ ਕੁੱਲ ਉਨੱਤੀ ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਅਗਲੀ ਸੀਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਗੁਰਦਾਸਪੁਰ ਦੀ ਸੀਟ ਹੈ, ਜਿੱਥੋਂ ਕਿ ਆਮ ਆਦਮੀ ਪਾਰਟੀ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਚੋਣ ਮੈਦਾਨ 'ਚ ਉਤਾਰਿਆ। congress ਨੇ ਆਪਣੇ ਸਿਆਸੀ ਧੁਰੰਧਰ ਤੇ ਦਿੱਗਜ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਇੱਥੋਂ ਚੋਣ ਮੈਦਾਨ 'ਚ ਉਤਾਰਿਆ। ਉੱਥੇ shiromani akali dal ਨੇ ਆਪਣੇ ਦਿੱਗਜ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਤੇ ਦਾਅ ਖੇਡਿਆ ਤੇ ਭਾਜਪਾ ਨੇ ਆਪਣੇ ਟਕਸਾਲੀ ਲੀਡਰ ਦਿਨੇਸ਼ ਬੱਬੂ ਨੂੰ ਚੋਣ ਮੈਦਾਨ 'ਚ ਉਤਾਰਿਆ। ਦੱਸ ਦਈਏ ਕਿ ਇੱਥੋਂ ਕੁੱਲ ਛੱਬੀ ਉਮੀਦਵਾਰ ਚੋਣ ਮੈਦਾਨ 'ਚ ਨੇ। ਹੁਸ਼ਿਆਰਪੁਰ ਦੀ ਸੀਟ, ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਨੇ ਰਾਜਕੁਮਾਰ ਚੱਬੇਵਾਲ ਤੇ ਦਾਅ ਖੇਡਿਆ ਹੈ। congress ਨੇ ਯਾਮਿਨੀ ਗੋਮਰ, shiromani akali dal ਨੇ ਸੋਹਣ ਸਿੰਘ ਠੰਡਲ ਤੇ bjp ਨੇ ਮੌਜੂਦਾ ਐਮਪੀ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਤੇ ਦਾਅ ਖੇਡਿਆ। ਇਹਨਾਂ ਸਿਆਸੀ ਉਮੀਦਵਾਰਾਂ ਦੇ ਸਹਿਤ ਹੁਸ਼ਿਆਰਪੁਰ ਦੇ ਵਿੱਚ ਕੁੱਲ ਸੋਲਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ।
ਅਗਲੀ ਸੀਟ ਦੀ ਗੱਲ ਕਰਦੇ ਹਾਂ jalandhar ਦੀ, ਜਿੱਥੋਂ ਕਿ ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟੀਨੂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਉੱਥੇ ਹੀ ਸਾਬਕਾ ਮੁੱਖ ਮੰਤਰੀ Punjab ਚਰਨਜੀਤ ਸਿੰਘ ਚੰਨੀ congress ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। shiromani akali dal ਨੇ ਮੋਹਿੰਦਰ ਸਿੰਘ ਕੇਪੀ ਤੇ ਦਾਅ ਖੇਡਿਆ ਤੇ ਭਾਜਪਾ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਚੋਣ ਮੈਦਾਨ 'ਚ ਉਤਾਰਿਆ। ਇਹਨਾਂ ਸਿਆਸੀ ਉਮੀਦਵਾਰਾਂ ਦੇ ਸਹਿਤ ਇਸ ਸੀਟ ਤੋਂ ਕੁੱਲ ਵੀਹ ਉਮੀਦਵਾਰ ਨੇ ਜੋ ਕਿ ਚੋਣ ਮੈਦਾਨ ਵਿੱਚ ਨੇ। ਖਡੂਰ ਸਾਹਿਬ ਸੀਟ ਦੀ ਗੱਲ ਕਰੀਏ ਤਾਂ ਮੰਤਰੀ ਲਾਲਜੀਤ ਸਿੰਘ ਭੁੱਲਰ ਚੋਣ ਮੈਦਾਨ ਦੇ ਵਿੱਚ ਨੇ ਆਮ ਆਦਮੀ ਪਾਰਟੀ ਦੇ ਵੱਲੋਂ। congress ਦੇ ਵੱਲੋਂ ਕੁਲਬੀਰ ਸਿੰਘ ਜੀਰਾ, shiromani akali dal ਦੇ ਵੱਲੋਂ ਸੀਨੀਅਰ ਲੀਡਰ ਵਿਰਸਾ ਸਿੰਘ ਵਲਟੋਹਾ, ਭਾਜਪਾ ਦੇ ਵੱਲੋਂ ਮਨਜੀਤ ਸਿੰਘ ਮੰਨਾ ਚੋਣ ਮੈਦਾਨ ਦੇ ਵਿੱਚ ਨੇ। ਇਹਨਾਂ ਦੇ ਸਹਿਤ ਹੀ ਅੰਮ੍ਰਿਤਪਾਲ ਸਿੰਘ ਵੀ ਇਸ ਸੀਟ ਤੋਂ ਜੋ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਜਿਨ੍ਹਾਂ ਦੇ ਉੱਪਰ ਐਨਐਸਏ ਲੱਗੀ ਹੋਈ ਹੈ, ਪਰ ਉਹਨਾਂ ਚੋਣ ਲੜਨ ਦਾ ਫੈਸਲਾ ਲਿਆ ਤੇ ਉਹ ਇਸ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਵੇਖਣਾ ਹੋਏਗਾ ਕਿ ਕੌਣ ਬਾਜੀ ਮਾਰਦਾ ਹੈ। ਦੱਸ ਦਈਏ ਕਿ ਇਹਨਾਂ ਸਾਰੇ ਲੀਡਰਾਂ ਦੇ ਸਹਿਤ ਕੁੱਲ ਸਤਾਈ ਉਮੀਦਵਾਰ ਨੇ ਜੋ ਕਿ ਇਸ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਨੇ। ਉੱਥੇ ਅਗਲੀ ਗੱਲ ਕਰਦੇ ਹਾਂ ਲੁਧਿਆਣਾ ਹਲਕੇ ਦੀ, ਤਾਂ ਲੁਧਿਆਣਾ loksabha ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਤੇ ਦਾਅ ਖੇਡਿਆ, ਜਦਕਿ congress ਦੇ ਵੱਲੋਂ ਆਪਣੇ ਸਿਆਸੀ ਧੁਰੰਦਰ ਤੇ ਪ੍ਰਧਾਨ ਅਮਰਿੰਦਰ ਸਿੰਘ raja warring ਨੂੰ ਲੁਧਿਆਣਾ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। shiromani akali dal ਦੇ ਵੱਲੋਂ ਰਣਜੀਤ ਸਿੰਘ ਢਿੱਲੋਂ ਤੇ ਭਾਜਪਾ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ। ਇਹਨਾਂ ਉਮੀਦਵਾਰਾਂ ਦੇ ਸਹਿਤ ਲੁਧਿਆਣਾ ਦੇ ਵਿੱਚ ਕੁੱਲ ਤਰਤਾਲੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਗੱਲ ਕਰਦੇ ਹਾਂ ਪਟਿਆਲੇ ਦੀ। ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਦਾਅ ਖੇਡਿਆ ਗਿਆ। ਉੱਥੇ ਹੀ congress ਦੇ ਵੱਲੋਂ ਡਾਕਟਰ ਧਰਮਵੀਰ ਗਾਂਧੀ, shiromani akali dal ਦੇ ਵੱਲੋਂ ਐਨ ਕੇ ਸ਼ਰਮਾ ਤੇ ਭਾਜਪਾ ਦੇ ਵੱਲੋਂ ਪਰਨੀਤ ਕੌਰ ਚੋਣ ਮੈਦਾਨ ਦੇ ਵਿੱਚ ਨੇ। ਇਹਨਾਂ ਸਿਆਸੀ ਉਮੀਦਵਾਰਾਂ ਦੇ ਸਹਿਤ ਇਸ ਸੀਟ ਤੋਂ ਛੱਬੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਉੱਥੇ ਹੀ ਸੰਗਰੂਰ ਦੀ ਜੇਕਰ ਗੱਲ ਕਰੀਏ ਤਾਂ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਚੋਣ ਮੈਦਾਨ ਦੇ ਵਿੱਚ ਨੇ। ਆਮ ਆਦਮੀ ਪਾਰਟੀ ਨੇ ਆਪਣੇ ਮੰਤਰੀ ਨੂੰ ਜੋ ਚੋਣ ਮੈਦਾਨ 'ਚ ਉਤਾਰਿਆ ਹੋਇਆ ਇਸ ਸੀਟ ਤੋਂ। ਉੱਥੇ ਹੀ congress ਦੇ ਸੁਖਪਾਲ ਸਿੰਘ ਖਹਿਰਾ, shiromani akali dal ਦੇ ਵੱਲੋਂ ਇਕਬਾਲ ਸਿੰਘ ਝੂੰਦਾ ਤੇ ਭਾਜਪਾ ਦੇ ਵੱਲੋਂ ਅਰਵਿੰਦ ਖੰਨਾ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ। ਕੁੱਲ ਤੇਈ ਜੋ ਕਿ ਉਮੀਦਵਾਰ ਨੇ ਇਸ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਨੇ। ਸੋ ਹੋਰ ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ Punjab ਦੇ ਵੋਟਰਸ ਦੀ ਗੱਲ ਕਰਦੇ ਹਾਂ ਤਾਂ ਇਸ ਸਮੇਂ ਅੱਜ ਦੀ ਡੇਟ ਦੇ ਵਿੱਚ Punjab ਦੇ ਕੁੱਲ ਦੋ ਕਰੋੜ ਚੌਦਾਂ ਲੱਖ ਇਕਾਹਠ ਹਜ਼ਾਰ ਸੱਤ ਸੌ ਇਕਤਾਲੀ ਵੋਟਰ ਨੇ। ਜੇਕਰ ਪੁਰਸ਼ ਵੋਟਰਸ ਦੀ ਗੱਲ ਕਰੀਏ ਤਾਂ ਇੱਕ ਕਰੋੜ ਬਾਰਾਂ ਲੱਖ ਛਿਆਸੀ ਹਜ਼ਾਰ ਸੱਤ ਸੌ ਸਤਾਈ ਪੁਰਸ਼ ਵੋਟਰ ਨੇ, ਇੱਕ ਕਰੋੜ ਇੱਕ ਲੱਖ ਚੁਹੱਤਰ ਹਜ਼ਾਰ ਦੋ ਸੌ ਇਕਤਾਲੀ ਮਹਿਲਾਵਾਂ ਨੇ, ਸੱਤ ਸੌ ਤਿਹੱਤਰ ਟਰਾਂਸਜੈਂਡਰ ਨੇ, ਇੱਕ ਲੱਖ ਅਠਵੰਜਾ ਹਜ਼ਾਰ ਸੱਤ ਸੌ ਅਠਾਰਾਂ ਪੀ ਡਬਲਿਊ ਡੀ ਯਾਨੀ ਕਿ ਦਿਵਿਆਂਗ ਨੇ ਤੇ ਸੋਲਾਂ ਸੌ ਚੌਦਾਂ ਐਨ ਆਰ I voter ਨੇ।
ਉੱਥੇ ਜੇਕਰ ਪਹਿਲੀ ਵਾਰ vote ਕਰਨ ਵਾਲੇ ਵੋਟਰਸ ਦੀ ਗੱਲ ਕਰੀਏ ਤਾਂ ਇਸ ਵਾਰ ਪੰਜ ਲੱਖ ਅਠੱਤੀ ਹਜ਼ਾਰ ਸੱਤ ਸੌ ਪੰਦਰਾਂ ਵੋਟਰ ਨੇ ਜੋ ਕਿ ਪਹਿਲੀ ਵਾਰ vote ਕਰਨ ਜਾ ਰਹੇ ਨੇ। ਪਚਾਸੀ ਸਾਲ ਅਤੇ ਇਸ ਤੋਂ ਵੱਧ ਉਮਰ ਦੇ ਵੋਟਰਾਂ ਦੀ ਗਿਣਤੀ ਇਸ ਸਮੇਂ ਇੱਕ ਲੱਖ ਉਨਾਨਵੇਂ ਹਜ਼ਾਰ ਅੱਠ ਸੌ ਪਚਵੰਜਾ ਹੈ। ਦੱਸ ਦਈਏ ਕਿ ਇਸ ਵਾਰ election commisssion ਦੇ ਵੱਲੋਂ ਇੱਕ ਖਾਸ ਤਰ੍ਹਾਂ ਦੀ ਸਹੂਲਤ ਦਿੱਤੀ ਗਈ ਸੀ, ਜਿਸ ਦੇ ਤਹਿਤ ਦਿਵਿਆਂਗ ਤੇ ਪਚਾਸੀ ਸਾਲ ਤੋਂ ਵੱਧ ਉਮਰ ਦੇ ਵੋਟਰਸ ਨੂੰ ਘਰ ਬੈਠੇ ਹੀ vote ਪਾਉਣ ਦੀ ਸਹੂਲਤ ਸੀ। ਸੋ ਇਸ ਸਹੂਲਤ ਦਾ ਫਾਇਦਾ ਚੁੱਕਦਿਆਂ ਹੋਇਆਂ ਬਾਰਾਂ ਹਜ਼ਾਰ ਅੱਠ ਸੌ ਤਰਤਾਲੀ ਅਜਿਹੇ ਵੋਟਰ ਨੇ ਜਿਨ੍ਹਾਂ ਨੇ ਤੀਹ ਮਈ ਤੱਕ ਆਪਣੀ vote ਭੁਗਤਾ ਲਈ ਹੈ, ਪਰ ਇਹਨਾਂ ਦੇ ਨਤੀਜੇ ਵੀ ਚਾਰ ਜੂਨ ਦੇ ਨਤੀਜਿਆਂ ਦੇ ਨਾਲ ਹੀ ਆਉਣਗੇ। ਉੱਥੇ ਜੇਕਰ ਅਸੀਂ ਸੂਬੇ ਦੇ ਵਿੱਚ ਪੋਲਿੰਗ ਸਟੇਸ਼ਨਸ ਦੀ ਗੱਲ ਕਰੀਏ ਤਾਂ ਸੂਬੇ ਦੇ ਵਿੱਚ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਸੋਲਾਂ ਹਜ਼ਾਰ ਪੰਜ ਸੌ ਸਤਾਰਾਂ ਪੋਲਿੰਗ ਸਟੇਸ਼ਨਸ ਨੇ, ਸ਼ਹਿਰਾਂ ਦੇ ਵਿੱਚ ਸੱਤ ਹਜ਼ਾਰ ਨੌ ਸੌ ਚੌਂਤੀ ਬਣਾਏ ਗਏ ਨੇ। ਲੇਕਿਨ ਇਹਨਾਂ ਸਾਰੇ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਪੋਲਿੰਗ ਸਟੇਸ਼ਨਸ ਦੇ ਵਿੱਚੋਂ election commisssion ਨੇ ਪੰਜ ਹਜ਼ਾਰ ਛੇ ਸੌ ਚੁਰਾਨਵੇਂ ਪੋਲਿੰਗ ਸਟੇਸ਼ਨਸ ਨੂੰ ਕ੍ਰਿਟੀਕਲ ਯਾਨੀ ਕਿ ਸੰਵੇਦਨਸ਼ੀਲ ਦੱਸਿਆ। ਸੋ ec ਦੇ ਵੱਲੋਂ ਪੰਜ ਹਜ਼ਾਰ ਛੇ ਸੌ ਚੁਰਾਨਵੇਂ ਪੋਲਿੰਗ ਸਟੇਸ਼ਨਸ ਨੂੰ ਪਹਿਲਾਂ ਹੀ ਕ੍ਰਿਟੀਕਲ ਜੋ ਦੱਸ ਦਿੱਤਾ ਗਿਆ। ਉੱਥੇ ਜੇਕਰ ਅਸੀਂ ਸੁਰੱਖਿਆ ਦੀ ਗੱਲ ਕਰੀਏ ਤੇ ਹੋਰ ਗੱਲ ਕਰੀਏ ਤਾਂ ਸੁਰੱਖਿਆ ਦੇ ਮੱਦੇਨਜ਼ਰ ਸੂਬੇ ਦੇ ਵਿੱਚ ਦੋ ਲੱਖ ਸੱਠ ਹਜ਼ਾਰ ਦੇ ਕਰੀਬ ਜੋ ਕਰਮਚਾਰੀ ਨੇ ਉਹ ਡਿਊਟੀ ਨਿਭਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਲੱਖ ਵੀਹ ਹਜ਼ਾਰ ਇੱਕ ਸੌ ਚੌਦਾਂ ਪੋਲਿੰਗ ਸਟਾਫ ਹੈ, ਸੱਤਰ ਹਜ਼ਾਰ ਸੱਤ ਸੌ ਚੌਵੀ ਸੁਰੱਖਿਆ ਕਰਮਚਾਰੀ ਨੇ, ਜਿਨ੍ਹਾਂ ਦੇ ਵਿੱਚ ਸੂਬੇ ਦੀ ਪੁਲਿਸ ਵੀ ਸ਼ਾਮਲ ਹੈ ਤੇ ਕੇਂਦਰੀ ਹਥਿਆਰਬੰਦ ਅਰਧ ਸੈਨਿਕ ਬਲ ਵੀ ਸ਼ਾਮਲ ਹੈ। ਉੱਥੇ ਹੀ ਪੰਜਾਹ ਹਜ਼ਾਰ ਸਪੋਰਟਿੰਗ ਸਟਾਫ ਤੇ ਮੁੱਖ ਚੋਣ ਅਧਿਕਾਰੀ ਨੇ। ਜ਼ਿਲ੍ਹਾ ਚੋਣ ਅਧਿਕਾਰੀ ਦਫ਼ਤਰਾਂ ਦੇ ਪੱਚੀ ਹਜ਼ਾਰ ਇੱਕ ਸੌ ਪੰਜਾਹ ਕਰਮਚਾਰੀ ਵੀ ਅੱਜ ਡਿਊਟੀ ਤੇ ਲੱਗੇ ਹੋਏ ਨੇ। loksabha ਹਲਕਾ ਗੁਰਦਾਸਪੁਰ ਤੋਂ ਸ਼ੁਰੂ ਕਰਦੇ ਹਾਂ, ਜਿੱਥੇ ਕਿ ਕੁੱਲ ਵੋਟਰਸ ਦੀ ਸੰਖਿਆ ਹੈ ਸੋਲਾਂ ਲੱਖ ਪੰਜ ਹਜ਼ਾਰ ਦੋ ਸੌ ਚਾਰ, ਜਿਨ੍ਹਾਂ ਦੇ ਵਿੱਚੋਂ ਅੱਠ ਲੱਖ ਅੜਤਾਲੀ ਹਜ਼ਾਰ ਅੱਠ ਸੌ ਪਚਵੰਜਾ ਪੁਰਸ਼ ਵੋਟਰ ਨੇ, ਸੱਤ ਲੱਖ ਛਪੰਜਾ ਹਜ਼ਾਰ ਦੋ ਸੌ ਤਰਿਆਸੀ ਮਹਿਲਾ ਵੋਟਰ ਨੇ, ਛੱਤੀ ਟਰਾਂਸਜੈਂਡਰ ਵੋਟਰ ਨੇ ਤੇ ਹਲਕੇ ਦੇ ਵਿੱਚ ਕੁੱਲ ਇੱਕ ਹਜ਼ਾਰ ਅੱਠ ਸੌ ਪਚਾਨਵੇਂ ਪੋਲਿੰਗ ਸਟੇਸ਼ਨਸ ਬਣਾਏ ਗਏ ਨੇ। ਉੱਥੇ ਹੀ ਗੱਲ ਕਰਦੇ ਹਾਂ ਅੰਮ੍ਰਿਤਸਰ ਦੀ, ਜਿੱਥੇ ਕਿ ਕੁੱਲ ਵੋਟਰ ਨੇ ਸੋਲਾਂ ਲੱਖ ਗਿਆਰਾਂ ਹਜ਼ਾਰ ਦੋ ਸੌ ਤਰੇਹਠ, ਜਿਨ੍ਹਾਂ ਦੇ ਵਿੱਚੋਂ ਅੱਠ ਲੱਖ ਪੰਤਾਲੀ ਹਜ਼ਾਰ ਸੱਤ ਸੌ ਚੌਂਤੀ ਪੁਰਸ਼ ਵੋਟਰ ਨੇ, ਸੱਤ ਲੱਖ ਪੈਂਹਠ ਹਜ਼ਾਰ ਸੱਤ ਸੌ ਛਿਆਹਠ ਮਹਿਲਾ ਵੋਟਰ ਨੇ ਤੇ ਤਰੇਹਠ ਟਰਾਂਸਜੈਂਡਰ ਵੋਟਰ ਨੇ। ਇਸ loksabha ਹਲਕੇ ਦੇ ਵਿੱਚ ਇੱਕ ਹਜ਼ਾਰ ਨੌ ਸੌ ਚੁਹੱਤਰ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਅਗਲੇ ਹਲਕੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਖਡੂਰ ਸਾਹਿਬ ਹਲਕਾ ਹੈ, ਜਿੱਥੇ ਕਿ ਕੁੱਲ ਵੋਟਰ ਨੇ ਸੋਲਾਂ ਲੱਖ ਸਤਾਹਠ ਹਜ਼ਾਰ ਸੱਤ ਸੌ ਸਤਾਨਵੇਂ, ਜਿਨ੍ਹਾਂ ਦੇ ਵਿੱਚੋਂ ਅੱਠ ਲੱਖ ਛਿਹੱਤਰ ਹਜ਼ਾਰ ਦੋ ਸੌ ਇਕਿਆਸੀ ਪੁਰਸ਼ ਵੋਟਰ ਨੇ, ਸੱਤ ਲੱਖ ਇਕਿਆਨਵੇਂ ਹਜ਼ਾਰ ਚਾਰ ਸੌ ਉਣੰਜਾ ਮਹਿਲਾ ਵੋਟਰ ਨੇ ਤੇ ਸਤਾਹਠ ਟਰਾਂਸਜੈਂਡਰ ਵੋਟਰ ਨੇ। ਇਸ ਹਲਕੇ ਦੇ ਵਿੱਚ ਇੱਕ ਹਜ਼ਾਰ ਨੌ ਸੌ ਚੁਹੱਤਰ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਉੱਥੇ ਹੀ ਅਗਲੇ ਹਲਕੇ ਦੀ ਜੇਕਰ ਗੱਲ ਕਰੀਏ ਤਾਂ jalandhar ਹਲਕੇ ਦੀ ਗੱਲ ਕਰਦੇ ਹਾਂ, ਜਿੱਥੇ ਕਿ ਕੁੱਲ ਵੋਟਰ ਨੇ ਸੋਲਾਂ ਲੱਖ ਚੁਰੰਜਾ ਹਜ਼ਾਰ ਤਿੰਨ, ਜਿਨ੍ਹਾਂ ਦੇ ਵਿੱਚੋਂ ਅੱਠ ਲੱਖ ਉਨਾਹਠ ਹਜ਼ਾਰ ਛੇ ਸੌ ਸਤਾਸੀ ਪੁਰਸ਼ ਵੋਟਰ ਨੇ, ਸੱਤ ਲੱਖ ਚੁਰਾਨਵੇਂ ਹਜ਼ਾਰ ਦੋ ਸੌ ਬਹੱਤਰ ਮਹਿਲਾ ਵੋਟਰ ਨੇ ਤੇ ਟਰਾਂਸਜੈਂਡਰ ਵੋਟਰ ਚੁਤਾਲੀ ਨੇ। ਇਸ ਹਲਕੇ ਦੇ ਵਿੱਚ ਇੱਕ ਹਜ਼ਾਰ ਨੌਂ ਸੌ ਇਕਵੰਜਾ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਅਗਲੇ ਹਲਕੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਹਲਕਾ ਹੈ, ਜਿੱਥੇ ਕਿ ਕੁੱਲ ਵੋਟਰ ਸੋਲਾਂ ਲੱਖ ਇੱਕ ਹਜ਼ਾਰ ਅੱਠ ਸੌ ਛੱਬੀ ਵੋਟਰ ਨੇ। ਪੁਰਸ਼ ਵੋਟਰ ਅੱਠ ਲੱਖ ਤੀਹ ਹਜ਼ਾਰ ਅੱਠ ਸੌ ਚਾਲੀ ਨੇ, ਮਹਿਲਾ ਵੋਟਰ ਸੱਤ ਲੱਖ ਸੱਤਰ ਹਜ਼ਾਰ ਨੌ ਸੌ ਬਤਾਲੀ ਨੇ ਤੇ ਟਰਾਂਸਜੈਂਡਰ ਵੋਟਰ ਚੁਤਾਲੀ ਨੇ। ਇਸ ਹਲਕੇ ਦੇ ਵਿੱਚ ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ ਹੈ ਇੱਕ ਹਜ਼ਾਰ ਨੌ ਸੌ ਤਰੇਹਠ। ਅਗਲੇ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰਦੇ ਹਾਂ, ਜਿੱਥੇ ਕਿ ਕੁੱਲ ਵੋਟਰ ਨੇ ਸਤਾਰਾਂ ਲੱਖ ਬੱਤੀ ਹਜ਼ਾਰ ਦੋ ਸੌ ਗਿਆਰਾਂ, ਜਿਨ੍ਹਾਂ ਦੇ ਵਿੱਚੋਂ ਨੌ ਲੱਖ ਚਾਰ ਹਜ਼ਾਰ ਪੰਜਾਹ ਪੁਰਸ਼ ਵੋਟਰ ਨੇ, ਅੱਠ ਲੱਖ ਅਠਾਈ ਹਜ਼ਾਰ ਸਤਾਨਵੇਂ ਮਹਿਲਾ ਵੋਟਰ ਨੇ ਤੇ ਚੌਂਹਠ ਟਰਾਂਸਜੈਂਡਰ ਵੋਟਰ ਨੇ। ਪੋਲਿੰਗ ਸਟੇਸ਼ਨਾਂ ਦੀ ਗੱਲ ਕਰੀਏ ਤਾਂ ਇੱਥੇ ਚੋਣ ਕਮਿਸ਼ਨ ਦੇ ਵੱਲੋਂ ਦੋ ਹਜ਼ਾਰ ਅਠਾਹਠ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਅਗਲੀ ਗੱਲ ਕਰਦੇ ਹਾਂ ਲੁਧਿਆਣਾ loksabha ਹਲਕੇ ਦੀ, ਜਿੱਥੇ ਕਿ ਕੁੱਲ ਵੋਟਰ ਨੇ ਸਤਾਰਾਂ ਲੱਖ ਅਠਵੰਜਾ ਹਜ਼ਾਰ ਛੇ ਸੌ ਚੌਦਾਂ, ਜਿਨ੍ਹਾਂ ਦੇ ਵਿੱਚੋਂ ਨੌ ਲੱਖ ਸੈਂਤੀ ਹਜ਼ਾਰ ਚੁਰਾਨਵੇਂ ਪੁਰਸ਼ ਵੋਟਰ ਨੇ, ਅੱਠ ਲੱਖ ਇੱਕੀ ਹਜ਼ਾਰ ਤਿੰਨ ਸੌ ਛਿਆਸੀ ਮਹਿਲਾ ਵੋਟਰ ਨੇ ਤੇ ਟਰਾਂਸਜੈਂਡਰ ਵੋਟਰ ਇੱਕ ਸੌ ਚੌਂਤੀ ਨੇ। ਲੁਧਿਆਣਾ loksabha ਹਲਕੇ ਦੇ ਵਿੱਚ ਕੁੱਲ ਇੱਕ ਹਜ਼ਾਰ ਅੱਠ ਸੌ ਤਰਤਾਲੀ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਹਾਂ, ਜਿੱਥੇ ਕਿ ਕੁੱਲ ਵੋਟਰ ਨੇ ਪੰਦਰਾਂ ਲੱਖ ਬਵੰਜਾ ਹਜ਼ਾਰ ਪੰਜ ਸੌ ਸਤਾਹਠ, ਜਿਨ੍ਹਾਂ ਦੇ ਵਿੱਚੋਂ ਅੱਠ ਲੱਖ ਤੇਈ ਹਜ਼ਾਰ ਤਿੰਨ ਸੌ ਉਨਤਾਲੀ ਪੁਰਸ਼ ਵੋਟਰ ਨੇ, ਸੱਤ ਲੱਖ ਉਨੱਤੀ ਹਜ਼ਾਰ ਇੱਕ ਸੌ ਛਿਆਨਵੇਂ ਮਹਿਲਾ ਵੋਟਰ ਨੇ, ਬੱਤੀ ਟਰਾਂਸਜੈਂਡਰ ਵੋਟਰ ਨੇ। ਇਸ ਹਲਕੇ ਦੇ ਵਿੱਚ ਇੱਕ ਹਜ਼ਾਰ ਅੱਠ ਸੌ ਇੱਕੀ ਪੋਲਿੰਗ ਸਟੇਸ਼ਨ ਬਣਾਏ ਗਏ ਨੇ। faridkot ਹਲਕੇ ਦੀ ਜੇਕਰ ਗੱਲ ਕਰੀਏ ਤਾਂ ਕੁੱਲ ਵੋਟਰ ਨੇ ਪੰਦਰਾਂ ਲੱਖ ਚੁਰਾਨਵੇਂ ਹਜ਼ਾਰ ਤੇਤੀ ਵੋਟਰ, ਅੱਠ ਲੱਖ ਬਤਾਲੀ ਹਜ਼ਾਰ ਇੱਕ ਸੌ ਚੁਰਾਸੀ ਪੁਰਸ਼ ਨੇ, ਸੱਤ ਲੱਖ ਇਕਵੰਜਾ ਹਜ਼ਾਰ ਸੱਤ ਸੌ ਅਠਾਹਠ ਮਹਿਲਾ ਨੇ ਤੇ ਇਕਿਆਸੀ ਟਰਾਂਸਜੈਂਡਰ ਨੇ। ਇਸ ਹਲਕੇ ਦੇ ਵਿੱਚ ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ ਇੱਕ ਹਜ਼ਾਰ ਛੇ ਸੌ ਅਠਾਸੀ ਹੈ। ਉੱਥੇ ਫਿਰੋਜ਼ਪੁਰ ਦੇ ਵਿੱਚ ਕੁੱਲ ਵੋਟਰ ਸੋਲਾਂ ਲੱਖ ਸੱਤਰ ਹਜ਼ਾਰ ਅੱਠ ਨੇ, ਪੁਰਸ਼ ਵੋਟਰ ਅੱਠ ਲੱਖ ਅੱਸੀ ਹਜ਼ਾਰ ਛੇ ਸੌ ਸਤਾਰਾਂ ਨੇ, ਸੱਤ ਲੱਖ ਉਨਾਨਵੇਂ ਹਜ਼ਾਰ ਤਿੰਨ ਸੌ ਤਰਤਾਲੀ ਮਹਿਲਾ ਵੋਟਰ ਨੇ ਤੇ ਟਰਾਂਸਜੈਂਡਰ ਵੋਟਰਾਂ ਦੀ ਗਿਣਤੀ ਅੜਤਾਲੀ ਹੈ। ਸੋ ਇਸ ਹਲਕੇ ਦੇ ਵਿੱਚ ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ ਹੈ ਉੱਨੀ ਸੌ ਤਿੰਨ। ਬਠਿੰਡਾ ਦੀ ਜੇਕਰ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਕੁੱਲ ਵੋਟਰ ਸੋਲਾਂ ਲੱਖ ਇਕਵੰਜਾ ਹਜ਼ਾਰ ਇੱਕ ਸੌ ਅਠਾਸੀ ਨੇ, ਅੱਠ ਲੱਖ ਸੱਤਰ ਹਜ਼ਾਰ ਚੌਦਾਂ ਪੁਰਸ਼ ਵੋਟਰ ਨੇ, ਸੱਤ ਲੱਖ ਇਕਿਆਸੀ ਹਜ਼ਾਰ ਇੱਕ ਸੌ ਚਾਲੀ ਮਹਿਲਾ ਵੋਟਰ ਨੇ, ਚੌਂਤੀ ਟਰਾਂਸਜੈਂਡਰ ਵੋਟਰ ਨੇ। ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ ਇੱਕ ਹਜ਼ਾਰ ਅੱਠ ਸੌ ਚੌਦਾਂ। ਸੰਗਰੂਰ ਦੀ ਜੇਕਰ ਗੱਲ ਕਰੀਏ ਤਾਂ ਕੁੱਲ ਵੋਟਰ ਪੰਦਰਾਂ ਲੱਖ ਛਪੰਜਾ ਹਜ਼ਾਰ ਛੇ ਸੌ ਇੱਕ ਨੇ, ਅੱਠ ਲੱਖ ਚੌਵੀ ਹਜ਼ਾਰ ਇੱਕ ਪੁਰਸ਼ ਵੋਟਰ ਨੇ, ਸੱਤ ਲੱਖ ਬੱਤੀ ਹਜ਼ਾਰ ਪੰਜ ਸੌ ਚੁਰੰਜਾ ਮਹਿਲਾ ਵੋਟਰ ਨੇ, ਛਿਆਲੀ ਟਰਾਂਸਜੈਂਡਰ ਵੋਟਰ ਨੇ ਤੇ ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ ਇੱਕ ਹਜ਼ਾਰ ਸੱਤ ਸੌ ਪੈਂਹਠ ਹੈ। ਪਟਿਆਲਾ ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ ਦੋ ਹਜ਼ਾਰ ਬਿਆਸੀ ਹੈ, ਕੁੱਲ ਵੋਟਰ ਅਠਾਰਾਂ ਲੱਖ ਛੇ ਹਜ਼ਾਰ ਚਾਰ ਸੌ ਚੌਵੀ ਨੇ, ਪੁਰਸ਼ ਵੋਟਰ ਨੌ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਨੇ, ਮਹਿਲਾ ਵੋਟਰ ਅੱਠ ਲੱਖ ਬਾਹਠ ਹਜ਼ਾਰ ਚੁਤਾਲੀ ਨੇ, ਅੱਸੀ ਟਰਾਂਸਜੈਂਡਰ ਵੋਟਰ ਨੇ। ਦੱਸ ਦਈਏ ਕਿ ਵੋਟਰਾਂ ਦੀ ਗਿਣਤੀ ਦੇ ਵਿੱਚ ਪਟਿਆਲਾ ਹਲਕਾ ਸਭ ਤੋਂ ਵੱਡਾ ਹੈ, ਕਿਉਂਕਿ ਇੱਥੇ ਬਾਕੀ ਹਲਕਿਆਂ ਦੇ ਮੁਕਾਬਲੇ ਵੱਧ ਵੋਟਰ ਨੇ। ਸੋ ਅੱਜ Punjab ਦੇ ਵਿੱਚ loksabha ਚੋਣਾਂ ਹੋ ਰਹੀਆਂ ਨੇ, ਤੇਰਾਂ loksabha ਸੀਟਾਂ ਦੇ ਉੱਪਰ ਚੋਣਾਂ ਹੋ ਰਹੀਆਂ ਨੇ, ਪੰਜਾਬੀ vote ਕਰ ਰਹੇ ਨੇ। ਹਾਲਾਂਕਿ ਗਰਮੀ ਦਾ ਮੌਸਮ ਹੈ, ਪਰ ਗਰਮੀ ਦੇ ਮੌਸਮ ਦੇ ਵੱਲੋਂ ਵਿੱਚ ਵੀ election commisssion ਦੇ ਵੱਲੋਂ ਵੋਟਰਾਂ ਦੇ ਲਈ ਖਾਸ ਇੰਤਜ਼ਾਮਾਤ ਕੀਤੇ ਗਏ ਨੇ। ਲੋਕਾਂ ਨੂੰ ਰਿਕੁਐਸਟ ਕੀਤੀ ਜਾ ਰਹੀ ਹੈ ਕਿ vote ਪਾਣਾ ਤੁਹਾਡਾ ਅਧਿਕਾਰ ਵੀ ਹੈ ਤੇ ਤੁਹਾਡਾ ਫਰਜ਼ ਵੀ ਹੈ, ਸੋ ਤੁਸੀਂ ਆਪਣਾ ਫਰਜ਼ ਵੀ ਨਿਭਾਓ ਤੇ ਆਪਣਾ ਅਧਿਕਾਰ ਵੀ ਲਓ ਤੇ vote ਕਰਨ ਜ਼ਰੂਰ ਜਾਓ। ਸੋ Punjab ਦੀ ਹਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ABP Sanjha ਦੇ ਨਾਲ।